ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੁਰਜ ਥਰੋੜ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨੇੜੇ ਇਹ ਭਗਤਾ ਭਾਈ ਦੇ ਰਹਿ ਜਾਂਦਾ। ਵੈਸੇ ਤੇ ਨੇੜੇ ਕੋਠਾ ਗੁਰੂ ਤੇ ਸਿਰੀਏ ਵਾਲਾ ਪਿੰਡ ਵੀ ਹੈ। ਸੁਖਾਨੰਦ ਵੀ ਜੇ ਤੁਸੀਂ ਸਮਝੋ ਤਾਂ ਨੇੜੇ ਆ ਤੇ ਬਾਜਾਖਾਨਾ ਵੀ ਬਹੁਤਾ ਦੂਰ ਨਹੀਂ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਤਿੰਨ ਮੱਝਾਂ ਤੁਸੀਂ ਦੇਖ ਲਈਆਂ ਜਿਹੜੀਆਂ ਤਿੰਨੇ ਨੀਲੀ ਰਾਵੀ ਨਸਲ 'ਚ ਪੈਂਦੀਆਂ, ਇੱਕ ਤੋਕੜ ਗੱਭਣ ਹੈ, ਇੱਕ ਤੋਕੜ ਮੰਨ ਲਓ, ਇੱਕ ਸੂਣ ਵਾਲੀ ਹੈ। ਸੋ ਇਸ ਤਰ੍ਹਾਂ ਦੇ ਪਸ਼ੂ ਜਿਹੜੇ ਮੱਝਾਂ ਤਿੰਨ। ਇਹ ਤੋਂ ਇਲਾਵਾ ਇੱਕ ਗਾਂ ਦੋਸਤੋ ਇੱਧਰ ਗੱਭਣ ਖੜੀ ਹੈ। ਇਹ ਤੋਂ ਇਲਾਵਾ ਚਾਰ ਹੋਰ ਗਾਵਾਂ ਇੱਧਰ ਤੁਹਾਨੂੰ ਦਿਖਾਉਂਗਾ, ਇਹਨਾਂ 'ਚ ਇੱਕ ਗਾਂ ਤੋਕੜ ਗੱਭਣ ਵੀ ਹੈ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ। ਨਗ ਜਿਹੜਾ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਕਰਨਾ ਹੱਕ ਹੁੰਦਾ, ਹਰੇਕ ਵੀਡੀਓ 'ਚ ਬੇਨਤੀ ਰਹਿੰਦੀ ਹੈ ਤੇ ਉਹ ਜਰੂਰ ਕਰ ਲਿਆ ਕਰੋ, ਕਿਉਂਕਿ ਅਸੀਂ ਸਿਰਫ 5-7 ਮਿੰਟ ਲਈ ਕੋਈ ਪਸ਼ੂ ਦੇਖਦੇ ਹਾਂ ਤਾਂ ਤੁਹਾਨੂੰ ਵੀਡੀਓ 'ਚ ਦਿਖਾ ਦੇਈਦਾ। ਸੋ ਆਓ ਮਿਲੀਏ ਬਾਈ ਨੂੰ, ਮੱਝਾਂ ਵੱਲੋਂ ਸ਼ੁਰੂਆਤ ਕਰਾਂਗੇ, ਗਾਵਾਂ ਉਹ ਤੋਂ ਬਾਅਦ 'ਚ ਤੁਹਾਨੂੰ ਦਿਖਾਉਣੇ ਆ। ਬਹੁਤ ਸੋਹਣੀ ਗਾਂ ਜਿਹਨੇ ਘਰੇ ਰੱਖਣੀ ਹੈ ਉਹਦੇ ਵਾਸਤੇ ਗੱਭਣ ਗਾਂ ਖੜੀ ਹੈ, ਹੱਥੀਂ ਚੁਆਈ ਵਾਲਾ ਥਣ ਹੈ। ਇਹ ਤੋਂ ਇਲਾਵਾ ਚਾਰ ਨਗ ਹੋਰ ਵੀ ਹੈ। ਆਓ ਮੱਝਾਂ ਤੋਂ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੀ ਵੀਰ ਆਪਣਾ।
ਨਾਮ ਬਾਈ ਕੁਲਵੀਰ ਸਿੰਘ।
ਠੀਕ ਹੈ। ਅੱਛਾ ਵੀਰ, ਅੱਜ ਆਪਣੇ ਕੋਲ ਤਿੰਨ ਮੱਝਾਂ ਇੱਧਰ ਜਿਹੜੀਆਂ ਆਪਾਂ ਪਹਿਲਾਂ ਦਿਖਾਵਾਂਗੇ।
ਹਾਂਜੀ।
ਪਹਿਲੇ ਨੰਬਰ ਵਾਲੀ ਮੱਝ ਕੀ ਡਿਟੇਲ ਹੈ, ਕਿੰਨਵਾਂ ਸੂਆ ਸੂਗੀ?
ਬਾਈ ਇਹ ਤੀਜਾ ਸੂਆ ਸੂੰਦੀ ਆ ਤੇ ਦੂਜੇ ਸੂਏ ਦਾ 13 ਕਿਲੋ ਦੁੱਧ ਸਹੀ ਪਾਇਆ ਵਾ।
ਹਜੇ ਇਹ ਕਿੰਨੇ ਕੁ ਦਿਨ ਲੈਂਦੀ ਹੈ ਗੱਭਣ ਇਹ?
ਬਾਈ ਇਹ 3 ਤਰੀਕ ਨੂੰ ਦਿਨ ਪੂਰੇ, 3 ਜਨਵਰੀ ਨੂੰ।
3 ਜਨਵਰੀ ਨੂੰ।
ਹਾਂਜੀ।
ਅੱਜ ਤਰੀਕ 26 ਮੇਰੇ ਖਿਆਲ ਚ ਹੈਗੀ ਹੈ।
ਹਾਂਜੀ।
ਸੋ ਦੋਸਤੋ ਇਹ ਦਿਨ ਪਏ, ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਬਾਈ ਇਹਦਾ 1,45,000 ਰੁਪਇਆ।
ਤੋਰ ਦੇ ਬਾਈ। 1,45,000 ਰੇਟ ਆ ਦੋਸਤੋ। ਨਸਲ ਨੀਲੀ ਰਾਵੀ, ਬਹੁਤ ਸੋਹਣੀ ਅੱਖ ਹੈ, ਸਿੰਗ ਕੁੰਡਿਆਂ ਦੀ ਹੈ, ਸੂਆ ਦੂਜਾ ਹੈ। 3 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਹਜੇ ਦਿਨ ਪਏ ਆ ਇਹਦੇ ਸੂਣ ਚ। 1,45,000 ਰੇਟ। ਹਾਈਟ ਦੀ ਜੱਜਮੈਂਟ ਤੁਸੀਂ ਕਰ ਲਿਓ ਬਾਈ, ਸਾਰੇ ਪਸ਼ੂਆਂ ਨਾਲ ਆਪ ਤੁਰੂਗਾ। ਉੱਤੋਂ ਢਾਂਚੇ ਦੀ ਚੌੜਾਈ ਜ਼ਰੂਰ ਨੋਟ ਕਰਿਓ, ਖਾਸ ਕਰਕੇ ਅਗਲੇ ਹੱਡ ਕਾਫੀ ਚੌੜੀ ਉੱਤੋਂ ਦਿਸਦੀ ਹੈ। ਲਿਆ ਬਾਈ ਘੁਮਾ ਲਿਆ। ਸੋ ਨੀਲੀ ਰਾਵੀ ਨਸਲ ਦੀ ਇੱਕ ਸੋਹਣੀ ਝੋਟੀ, ਸੋਹਣੀ ਮੱਝ ਹੈ। ਦੁੱਧ ਤੁਹਾਡੀ ਸੇਵਾ ਦਾ, ਤੁਹਾਡੀ ਸਮਝ ਦਾ ਵੀ ਤੁਸੀਂ ਕਿੰਨਾ ਚੋਲੋਗੇ। ਬਿਲਕੁਲ ਕੁੰਡੇ ਸਿੰਗਾਂ ਦੀ ਹੈ। ਬਈ ਐ ਧੁੱਪ ਚ ਤੋਰੀਂ ਇੱਧਰ ਨੂੰ ਫੇਰ।
ਤੋਰ ਦਿੰਦੇ।
ਸੋ ਹੁਣ ਫੇਰ ਹਵਾਨਾ ਇਹਦਾ ਦੇਖੋ।
ਮਾਲਕਾਂ ਦੇ ਦੱਸਣ ਮੁਤਾਬਕ ਬਾਈ ਸੀਮਨ ਕਹਿੰਦੇ ਕੰਡੇ ਵਾਲੇ ਸਾਹ ਦਾ ਲਾਇਆ ਵਾ।
ਠੀਕ ਹੈ।
ਤੇ ਬਾਕੀ ਜਿਵੇਂ ਆਪਾਂ ਨੂੰ ਦੱਸਿਆ ਆਪਾਂ ਉਹ ਡਿਟੇਲ ਦਿੱਤੀ ਹੈ ਵੀਰੇ।
ਸਹੀ ਹੈ। ਸੋ ਕੰਡੇ ਵਾਲੇ ਬੁੱਲ ਦਾ ਸੀਮਨ ਬਾਈ ਕਹਿੰਦਾ ਵੀ ਮਾਲਕਾਂ ਨੇ ਦੱਸਿਆ। ਲਿਆ ਬਾਈ, ਦੁੱਧ ਲਾਹੁਣਾ ਸ਼ੁਰੂ ਕਰਤਾ ਪਰ ਹਜੇ ਤਿਆਰੀ ਨੇੜ ਆ ਕੇ ਪਸ਼ੂ ਫੜਦਾ। ਉਸ ਹਿਸਾਬ ਤੇ ਤੁਸੀਂ ਇਹਦੇ ਢਾਂਚੇ ਦੀ ਜੱਜਮੈਂਟ ਕਰ ਲਿਓ, ਜੇ ਹਵਾਨਾ ਕਿੰਨਾ ਕੁ ਬਣਾ ਜੂਗੀ ਉਹ ਤੁਸੀਂ ਦੇਖ ਲਿਓ। ਇਹਦਾ ਰੇਟ 1,45,000 ਬਾਈ ਨੇ ਰੱਖਿਆ। ਇਹ ਤੋਂ ਬਾਅਦ ਜਿਹੜੀ ਝੋਟੀ ਦਿਖਾਵਾਂਗੇ ਉਹਨੂੰ ਥੋੜਾ ਟਾਈਮ ਹੋਇਆ ਸੂਈ ਨੂੰ, ਉਹ ਤੋਂ ਬਿਨਾ ਇੱਕ ਤੋਕੜ ਗੱਭਣ ਵੀ ਦਿਖਾਉਂਗਾ, ਪਰ ਪਹਿਲਾਂ ਫਿਲਹਾਲ ਤੁਸੀਂ ਇਸ ਮੱਝ ਨੂੰ ਦੇਖੋ ਜਿਹੜੀ ਸੂਣ ਦੀਆਂ ਤਿਆਰੀਆਂ 'ਚ ਹੈ। ਸੋ ਝੋਟੀ ਦੇਖ ਸਕਦੇ ਹੋ ਤੁਸੀਂ, ਇਹ ਤੋਂ ਅੱਗੇ ਇੱਕ ਹੋਰ ਝੋਟੀ ਜਿਹੜੀ, ਇਹਨੂੰ ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਬਾਈ ਇਹਨੂੰ ਸਹੀ 2.5 ਮਹੀਨੇ ਹੋ ਗਏ।
ਬੱਚਾ ਇਹਦਾ ਕੱਟੀ ਪਰਲੇ ਪਾਸੇ ਵਾਲੀ ਹੈ?
ਬੱਚਾ ਨਹੀਂ, ਇੱਕ ਨੰਬਰ ਤੇ ਜਿਹੜੀ ਪਹਿਲੇ ਪਾਸੇ ਕੰਧ ਨਾਲ ਖੜੀ ਹੈ ਬਾਈ।
ਉਹ ਖੱਟੇ ਜਿਹੜਾ ਖੱਟਾ ਪਟਾ ਜੀ ਦੇ।
ਹਾਂਜੀ, ਖੱਟਾ ਪਟਾ।
ਠੀਕ ਹੈ, ਠੀਕ ਹੈ ਬਾਈ। ਅੱਛਾ, 2.5 ਮਹੀਨਿਆਂ ਦੀ ਸੂਈ, ਦੁੱਧ ਹੁਣ ਕਿੰਨਾ ਦੇ ਰਹੀ?
ਦੁੱਧ ਬਾਈ ਜੀ ਸਹੀ ਮਿਲਣ ਵਾਲਾ 9.5 ਲੀਟਰ ਜਮਾਂ ਤਿਆਰ ਆ। ਅਗਲਾ ਆਪਦਾ ਟਾਈਮ ਤੋਂ ਟਾਈਮ ਚੋ ਕੇ ਦੋ ਡੰਗ ਤਿੰਨ ਡੰਗ ਤਸੱਲੀ ਕਰ ਸਕਦਾ ਆਪਣੇ ਘਰੇ।
ਠੀਕ। ਇਹਦੀ AI ਵੀ ਕਰਵਾਈ ਵੀ ਹੈ ਤੁਸੀਂ?
ਹਾਂਜੀ, ਇਹਦੀ ਆਈ ਕਰਾਈ ਨੂੰ ਅੱਜ 21 ਤਰੀਕ ਨੂੰ ਆਪਾਂ AI ਕਰਾਈ ਆ, ਸਤਲੁਜ ਬੁੱਲ ਦਾ ਟੀਕਾ ਲਵਾਇਆ ਜੀ।
ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਕਰ ਦੂੰ?
ਇਹਦਾ 1,15,000 ਰੁਪਏ ਜੀ।
1,15,000।
ਹਾਂਜੀ।
ਤੋਰੀ ਬਈ, 1,15,000 ਰੇਟ ਆ ਦੋਸਤੋ। 2.5 ਮਹੀਨਿਆਂ ਦੀ ਸੂਈ ਹੈ, 9 ਲੀਟਰ 9.5 ਲੀਟਰ ਬਾਈ ਕਹਿੰਦਾ ਵੀ ਮਿਹਨਤੀ ਵਾਲਾ ਦੁੱਧ ਟਾਈਮ ਟੂ ਟਾਈਮ ਕੋਈ ਵੀ ਵੀਰ ਮਿਹਨਤੀ ਕਰ ਸਕਦਾ। ਢਾਂਚਾ ਰੰਗ ਰੂਪ ਤੁਹਾਡੇ ਸਾਹਮਣੇ, ਬੱਚਾ ਨਾਲ ਕੱਟੀ ਹੈ। ਸਤਲੁਜ ਬੁੱਲ ਹੈ ਕੋਈ, ਉਹਦਾ ਸਟਰਾ ਬਾਈ ਨੇ ਸਾਂਭਿਆ ਹੋਇਆ, ਉਹਦਾ ਸੀਮਨ ਇਹਦੇ ਲੱਗਾ ਹੋਇਆ। ਸਿਰਫ ਅੱਜ 4-5 ਦਿਨ ਹੀ ਹੋਏ ਆ AI ਹੋਈ ਨੂੰ, ਹਜੇ ਤੁਸੀਂ ਇਹਨੂੰ ਖਾਲੀ ਮੰਨ ਕੇ ਹੀ ਸੌਦਾ ਕਰ ਲਿਓ। 1,15,000 ਰੇਟ ਹੈ। ਮਾਰਕਿੰਗ ਟੁੱਟਵੀਂ ਹੈ, ਉਹ ਕਲੀਅਰ ਵੀਡੀਓ 'ਚ ਵੀ ਦਿਸਦੀ ਹੈ। ਸਿੰਗ ਢਾਂਚਾ ਤੁਸੀਂ ਇਹਦਾ ਦੇਖ ਲਓ। ਇਹ ਝੋਟੀ ਫੋਰ ਸੇਲ ਹੈ। ਇਹਨੂੰ ਤੁਸੀਂ ਤੋਕੜ ਮੰਨ ਲਓ। 9.5 ਲੀਟਰ, ਮਤਲਬ 9 ਲੀਟਰ ਤੋਂ ਬਾਹਰ ਮਿਹਨਤੀ ਵਾਲਾ ਦੁੱਧ ਇਹਦੇ ਥੱਲੇ ਹੈਗਾ, ਉਹ ਦੋ ਟਾਈਮ ਤੁਸੀਂ ਚੋ ਸਕਦੇ ਹੋ।
ਮੈਂ ਪੁੱਤ
ਹਾਈਟ ਸੋਹਣੀ ਹੈ ਦੋਸਤੋ, ਕੱਦ ਕਾਠ ਚੰਗਾ। ਮੈਂ ਦੁਪਹਿਰੇ ਜੇ ਵੀਡੀਓ ਬਣਾ ਰਿਹਾ, ਲਗਭਗ ਟਾਈਮ 1:30 ਵਜੇ ਦਾ ਹੋਊਗਾ, ਉਹਦੇ ਹਿਸਾਬ ਤੇ ਤੁਸੀਂ ਹਵਾਨੇ ਦੀ ਜੱਜਮੈਂਟ ਕਰ ਲਿਓ। ਸ਼ਾਮ ਨੂੰ ਚਵਾਈ ਹੋਊਗੀ, ਉਦੋਂ ਤੱਕ ਪਸ਼ੂ ਪੂਰਾ ਭਰਦਾ ਹੈ। ਸੋ ਇਹ ਦੋ ਮੱਝਾਂ ਤੁਹਾਨੂੰ ਦਿਖਾਤੀਆਂ, ਇੱਕ ਹੋਰ ਝੋਟੀ ਲਾਸਟ ਉੱਤੇ ਦਿਖਾਉਣੇ ਆ ਮੱਝਾਂ ਦੇ ਵਿੱਚੋਂ, ਫਿਰ ਗਾਵਾਂ ਦਿਖਾਵਾਂਗੇ। ਬਾਈ ਕਿੰਨੇ ਚਿਰ ਦੀ ਗੱਭਣ ਝੋਟੀ?
ਇਹ ਬਾਈ 3.5 ਮਹੀਨੇ ਦੀ ਆਪਣੀ ਚੈੱਕ ਪਾਸ ਆ।
ਠੀਕ ਹੈ,
ਜਿਹੜੇ ਬਾਈ ਨਾਲ ਸੌਦਾ ਹੋਊਗਾ ਉਹ ਆਪਦੀ ਡਾਕਟਰ ਨਾਲ ਲਿਆ ਕੇ ਚੈੱਕ ਜਮਾਂ ਤਸੱਲੀ ਕਰਵਾ ਕੇ ਆਪਣੇ ਘਰੋਂ ਲੈ ਕੇ ਜਾਵੇ।
ਠੀਕ ਹੈ। ਦੁੱਧ ਹੁਣ ਦਿੰਦੀ ਹੈ ਜਾਂ ਡਰਾਈ?
ਦੁੱਧ ਬਾਈ ਇਕੱਲੇ ਥਣਾਂ ਦੀ ਪਾਸ ਹੁੰਦੀ ਆ, ਦੁੱਧ ਹੈ ਨਹੀਂਗਾ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਇਹਦਾ 75,000 ਰੁਪਿਆ।
ਤੋਰੀ ਬਾਈ, ਫੁੱਲ ਉੱਚੇ ਲੰਬੇ ਕੱਦ ਕਾਠ ਦੀ ਹੈ ਦੋਸਤੋ, ਤੁਹਾਨੂੰ ਜੱਜਮੈਂਟ ਵੀਡੀਓ 'ਚ ਹੋਊਗੀ। ਸਿੰਗ ਬਿਲਕੁਲ ਕੁੰਡਾ, 3 ਮਹੀਨਿਆਂ ਤੋਂ ਬਾਹਰ ਇਸ ਟਾਈਮ ਚੈੱਕ ਪਾਸ ਹੈ। ਜਿਹਨੇ ਲਿਜਾਣੀ ਹੈ ਉਹ ਡਾਕਟਰ ਵੀਰ ਆਪਦਾ ਨਾਲ ਲਿਆਵੇ, ਬਾਅਦ ਚ ਨਾ ਲਾਂਭਾ ਦੇਵੇ, ਇੱਥੇ ਹੀ ਚੈੱਕ ਕਰਵਾ ਲਿਓ। ਦੁੱਧੋਂ ਡਰਾਈ ਹੈ, ਥਣ ਪਾਸ ਹੋ ਜਾਣਗੇ, ਥਣਾਂ 'ਚ ਧਾਰਾਂ ਦਿਸਦੀਆਂ, ਪਰ ਤੁਸੀਂ ਇਹਨੂੰ ਦੁੱਧੋਂ ਵੈਸੇ ਡਰਾਈ ਮੰਨ ਕੇ ਚੱਲਿਓ। ਫੁੱਲ ਉੱਚਾ ਲੰਬਾ ਕੱਦ ਕਾਠ ਹੈ ਦੋਸਤੋ, ਤੁਸੀਂ ਵੀਡੀਓ 'ਚੋਂ ਜੱਜਮੈਂਟ ਹੋਊਗੀ ਤੁਹਾਨੂੰ, ਵੱਡੇ ਕੱਦ ਕਾਠ ਦੀ ਹੈ। ਬਿਲਕੁਲ ਕੁੰਡਾ ਸਿੰਗ ਦੋਸਤੋ ਇਹਦਾ ਨਜ਼ਰ ਆਉਂਦਾ। ਲਈ ਚੱਲ ਬਾਈ, 75,000 ਇਹਦਾ ਰੇਟ ਬਾਈ ਨੇ ਰੱਖਿਆ। ਤੇ ਜੇ ਕੋਈ ਵੀਰ ਇਸ ਤਰ੍ਹਾਂ ਤੋਕੜ ਗੱਭਣ ਸਾਂਭਣੀ ਚਾਹੁੰਦਾ ਤਾਂ ਤੁਸੀਂ ਸੰਭਾਲ ਸਕਦੇ ਹੋ।
ਇਹ ਤੋਂ ਬਾਅਦ ਤੁਹਾਨੂੰ ਪੰਜ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ। ਕੁਲਵੀਰ ਬਾਈ, ਗਾਵਾਂ ਵਾਲੇ ਪਾਸਿਓਂ ਆਪਾਂ ਸ਼ੁਰੂਆਤ ਕਰਦੇ ਹਾਂ ਗੱਭਣ ਗਾਂ ਤੋਂ। ਕਿੰਨਵਾਂ ਸੂਆ ਸੂੰਦੀ ਹੈ?
ਬਾਈ ਦੂਜਾ ਸੂਆ ਸੂੰਦੀ ਆ। ਸੂਣ ਚ 5-7 ਦਿਨ ਬਾਕੀ ਆ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ 82,000 ਰੁਪਏ।
ਤੋਰੀਂ ਨੂੰ। ਰੇਟ 82,000 ਆ ਦੋਸਤੋ, 5 ਤੋਂ 7 ਦਿਨ ਲੈ ਸਕਦੀ ਹੈ ਸੂਣ ਚ। ਥਣ ਹੱਥੀਂ ਚਵਾਈ ਵਾਲਾ। ਮੈਂ ਸ਼ੁਰੂਆਤ 'ਚ ਹੀ ਇਹ ਦੱਸਿਆ ਸੀ ਵੀ ਜਿਹਨੇ ਘਰੇ ਇੱਕ ਅੱਧਾ ਨਗ ਸਾਂਭਣਾ ਹੈ ਜਾਂ ਕਈ ਵਾਰ ਪੇਮੈਂਟ ਘੱਟ ਇਨਵੈਸਟ ਕਰਨੀ, ਇੱਕ ਤਾਂ ਸਟਰਕਚਰ ਬਹੁਤ ਚੰਗਾ ਗਾਂ ਦਾ, ਦੂਜਾ ਥਣ ਦਾ ਸਾਈਜ਼ ਹੱਥੀਂ ਚਵਾਈ ਵਾਲਾ, ਚਮਕ ਚੁਮਕ ਚੰਗੀ ਦਿਸਦੀ ਹੈ।
ਨਾ ਪਤਾ ਨਾ
ਬਾਕੀ ਦੁੱਧ ਤੁਹਾਡੀ ਸੇਵਾ ਦਾ, ਕਿੰਨਾ ਚੋਲੋਗੇ ਸੋਹਣੀ ਰਹੂਗੀ ਗਾਂ। ਜੇ ਕੋਈ ਵੀਰ ਖਰੀਦਦਾ ਤਾਂ ਆਸ ਹੈ ਵੀ ਇਹ ਵਧੀਆ ਰਿਜ਼ਲਟ ਦੇਊਗੀ। ਢਾਂਚਾ ਤੁਸੀਂ ਇਹਦਾ ਦੇਖ ਹੀ ਸਕਦੇ ਹੋ। ਲਿਆ ਕੁਲਵੀਰ, ਮੋੜ ਲਈ ਬਈ ਇੱਥੋਂ ਹੀ।
ਕਿਆ ਪਤਾ।
ਸੋ ਦੂਜਾ ਸੂਆ ਸੂੰਦੀ ਗਾਂ, ਦੂਜਾ ਹੀ ਹੈ ਨਾ ਬਈ?
ਹਾਂ, ਦੂਜਾ ਸੂਆ।
ਓਕੇ, ਦੂਜਾ ਸੂਆ ਦੋਸਤੋ ਸੂੰਦੀ ਗਾਂ, ਹੱਥੀਂ ਚੁਆਈ ਵਾਲਾ ਥਣ ਇਹਦਾ, ਬਹੁਤ ਸੋਹਣੀ ਗਾਂ ਹੈ ਸਟਰਕਚਰ ਦੀ ਵੀ। ਥਣ ਇੱਕੋ ਜੇ ਚਾਰੇ, ਹੱਥੀਂ ਚੁਆਈ ਵਾਲਾ ਮੋਟਾ ਥਣ, ਧਾਰ ਪੋਲੀ ਨਿਕਲੂਗੀ ਥਣਾਂ ਦੇ ਵਿੱਚੋਂ। 2 ਨੰਬਰ ਤੇ ਗਾਂ ਤੁਹਾਨੂੰ ਦਿਖਾਉਣੇ ਆ ਗਾਵਾਂ ਦੇ ਵਿੱਚੋਂ, ਹਵਾਨੇ ਤੇ ਨਾੜਾਂ ਬੜੀਆਂ ਚੰਗੀਆਂ, ਬਾਕੀ ਜੋ ਚੀਜ਼ ਹੈ। ਕੁਲਵੀਰ, ਇਹਦੀ ਕੀ ਡਿਟੇਲ ਆ ਬਾਈ?
ਬਾਈ ਇਹ ਦੂਜਾ ਸੂਆ ਸੂਈ ਆ ਤੇ ਕੱਲ ਸੁਬਾਹ ਸੂਈ ਆ, ਮਗਰ ਵੱਛਾ ਹੀ ਇਹਦੇ।
ਰੇਟ ਕੀ ਰਹੂਗਾ ਇਹਦਾ?
ਰੇਟ ਇਹਦਾ 62,000 ਰੁਪਏ ਜੀ।
ਤੋਰੀਂ। ਦੂਜਾ ਸੂਆ, ਕੱਲ ਸੁਬਾਹ ਸੂਈ, 62,000 ਰੇਟ। ਬੱਚਾ ਵੱਛਾ, ਨਾੜਾਂ ਹਵਾਨੇ ਤੇ ਬਹੁਤ ਆ, ਬਾਕੀ ਦੁੱਧ ਇਹਦਾ ਕਿੰਨਾ ਕੁ ਚੋਲੋਗੇ ਤੁਸੀਂ ਦੇਖ ਲਓ। ਹਵਾਨਾ ਹੁਣ ਦੁਪਹਿਰ ਦੇ ਹਿਸਾਬ ਤੇ ਠੀਕ ਦਿਖਾਉਂਦੀ ਹੈ, ਬਾਕੀ ਡਿਮਾਂਡ 62,000 ਹੈ ਜੀ। ਮੋੜ ਲੈ ਬਈ। ਹਾਈਟ ਦੀ ਜੱਜਮੈਂਟ ਦੱਸੋ, ਜਿਹੜਾ ਵੀਰ ਜਿਵੇਂ ਕੁਲਵੀਰ ਬਾਈ ਤੁਰ ਰਿਹਾ ਸਾਰੇ ਪਸ਼ੂਆਂ ਨਾਲ ਹੀ, ਤਾਂ ਕੱਲਾ ਕੱਲਾ ਪਸ਼ੂ ਦੇਖਦੇ ਜਾਓ, ਤੁਹਾਨੂੰ ਸਮਝ ਆ ਜੂਗੀ ਵੀ ਕਿਹੜੀ ਗਾਂ ਜਾਂ ਮੱਝ ਦਾ ਕੱਦ ਕਿੰਨਾ ਕੁ ਹੋ ਸਕਦਾ, ਕਿਉਂਕਿ ਇੱਕੋ ਵੀਰ ਜਦੋਂ ਤੁਰਦਾ ਤੇ ਨਾਲ ਪਸ਼ੂ ਦਾ ਢਾਂਚਾ ਸਮਝ ਆਉਣ ਲੱਗ ਜਾਂਦਾ। ਇਹਨੇ ਵੱਛੇ ਨੂੰ ਜਨਮ ਦਿੱਤਾ ਹੈ, ਵੱਛਾ ਇਹਦਾ ਇਹ ਬੈਠਾ, ਹਜੇ ਇਹ ਕੱਲ ਸੁਬਾਹ ਹੀ ਸੂਈ ਆ, ਪੁੜੇ ਹਜੇ ਨਿੰਮਦੇ ਆ, ਉੱਤੋਂ ਟੋਏ ਥੋੜੇ ਥੋੜੇ ਮਹਿਸੂਸ ਹੁੰਦੇ ਆ ਪੁੜਿਆਂ ਦੇ ਵਿੱਚ ਪੈਂਦੇ ਵੇ। ਕੁਲਵੀਰ, ਵੈਸੇ ਚਵਾਈ ਚ ਸੀਲ ਹੈ ਗਾਂ?
ਹਾਂਜੀ, ਚਵਾਈ ਪੂਰੀ ਸੀਲ ਠੰਡੀ ਆ, ਕੋਈ ਐ ਨਹੀਂ ਗੀ ਗਰਮ ਆ, ਜ਼ਿਆਦਾ ਪਾਓ ਭਾ ਨਾ ਪਾਓ, ਕੋਈ ਚੱਕਰ।
ਠੀਕ ਹੈ, ਠੀਕ ਹੈ, ਓਕੇ। ਇਹਦੇ ਨਾਲ ਜਿਹੜੀ ਗਾਂ ਕੋਈ, ਇਹਦੀ ਕੀ ਡਿਟੇਲ ਆ ਬਈ?
ਇਹ ਬਾਈ ਤੋਕੜ ਗੱਭਣ ਆ, 7 ਲੀਟਰ ਸਹੀ ਦੁੱਧ ਆ ਇਹਦੇ ਥੱਲੇ ਤੇ 4 ਮਹੀਨੇ ਗੱਭਣ, ਆਪਣੀ ਚੈੱਕ ਪਾਸ ਆ।
ਠੀਕ ਹੈ, ਠੀਕ ਹੈ।
ਜਿਹੜੇ ਵੀਰ ਨਾਲ ਸੌਦਾ ਹੋਊਗਾ ਉਹ ਆਪਦੇ ਆਪਣੇ ਘਰੋਂ ਚੈੱਕ ਕਰਵਾ ਕੇ ਲੈ ਕੇ ਜਾਵੇ ਬਾਈ।
ਰੇਟ ਇਹਦਾ ਕੀ ਰਹਿਣਾ ਕੋਈ?
ਰੇਟ ਇਹਦਾ ਬਾਈ 48,000 ਰੁਪਇਆ ਜੀ।
ਤੋਰੀਂ ਬਈ। ਦੁੱਧ 7 ਲੀਟਰ, 48,000 ਰੇਟ ਹੈ, 4 ਮਹੀਨਿਆਂ ਦੀ ਚੈੱਕ ਪਾਸ ਹੈ। ਜਿਹਨੇ ਲਿਜਾਣੀ ਹੈ ਉਹ ਇੱਥੇ ਹੀ ਚੈੱਕ ਕਰਵਾ ਲੇ, ਕੱਲ ਨੂੰ ਨਾ ਲਾਂਭਾ ਕਿਸੇ ਗੱਲੋਂ ਦੇਵੇ। ਦੁੱਧ 7 ਲੀਟਰ ਹੈ, ਉਹ ਤੁਸੀਂ ਦੋ ਟਾਈਮ ਚੋ ਸਕਦੇ ਹੋ ਉੱਥੇ, ਬਾਕੀ ਤੁਸੀਂ ਤਸੱਲੀ ਕਰ ਲਿਓ। ਰੇਟ 48,000 ਇਹਦੀ ਡਿਮਾਂਡ ਰੱਖੀ ਹੈ।
ਕੁਲਵੀਰ, ਇਹ ਜਿਹੜੀ ਗਾਂ ਤੋਕੜ ਗੱਭਣ ਤੋਰੀ ਹੈ, ਇਹ ਬਹਿਣੀ ਵਾਲਾ ਪਾਸੇ ਦਾ ਪੈਰ ਥੋੜਾ ਦਬਾਉਂਦੀ ਹੈ।
ਹਾਂ ਬਾਈ। ਇਹ ਬਾਈ ਨਾ ਨਹੁੰ ਬਣਾਏ ਸੀਗੇ, ਜਿੱਥੋਂ ਆਪਾਂ ਲਿਆਂਦੇ ਉਹਨਾਂ ਦਾ ਥਾਂ ਸੀਗਾ ਕੱਚਾ, ਪਰ ਆਪਣੇ ਪੱਕਾ ਥਾਂ ਕਰਕੇ ਤੇ ਥੋੜਾ ਜਿਹਾ ਲੰਗ ਕੱਢਿਆ ਜੀ।
ਅੱਛਾ। ਉਹ ਠੀਕ ਹੈ ਵੈਸੇ ਪੈਰ?
ਹਾਂ, ਉਹ ਕੋਈ ਚੱਕਰ ਨਹੀਂ ਬਾਈ, ਬਾਕੀ ਆਏ ਨਹੀਂ ਕੋਈ ਛਾਪ ਵਾਲੇ ਪਾਸੋਂ ਨਹੀਂ, ਕੋਈ ਲੱਤ ਵਾਲੇ ਪਾਸੋਂ ਨਹੀਂ ਕੋਈ ਚੱਕਰ। ਆਹ ਨਹੁੰ ਦਾ ਜ਼ਰੂਰ ਚੱਕਰ ਆ ਇੱਥੋਂ।
ਠੀਕ ਹੈ, ਠੀਕ ਹੈ। ਸੋ ਦੋਸਤੋ 9 ਬਾਈ ਕਹਿੰਦਾ ਬਣਾਏ ਸੀਗੇ, ਉਹ ਕਈ ਵਾਰ ਹੋ ਜਾਂਦਾ ਜੋ ਅੱਗੇ ਮੌਸਮ ਸਹੀ ਆ ਗਿਆ ਇਸ ਲਈ।
ਆਪ ਇੱਥੋਂ ਪੀੜ ਵੀ ਮੰਨਦੀ ਹੈ। ਹਾਂ, ਇਹ ਤਕਲੀਫ ਵੀ ਬਸ ਆਹ ਚੀਜ਼ ਦੀ ਮੰਨਦੀ ਆ, ਹੋਰ ਕੋਈ ਚੱਕਰ ਨਹੀਂ ਬਾਈ।
ਠੀਕ ਹੈ, ਓਕੇ। ਇਹਦੇ ਨਾਲ ਗਾਂ ਖੜੀ ਹੈ ਕੁਲਵੀਰ ਜਿਹੜੀ।
ਇਹ ਬਾਈ ਇਹ ਸੂਈ ਨੂੰ ਅੱਜ ਹੋ ਗਏ ਨੇ 12 ਦਿਨ, ਇਹਦੇ ਮਗਰ ਬੱਚਾ ਜੀ, ਤੇ ਦੁੱਧ ਸਹੀ 7 ਲੀਟਰ ਆਏ ਥੱਲੇ, 3.5 3 ਕਿਲੋ।
ਠੀਕ ਹੈ, ਠੀਕ ਹੈ। ਇਹ ਆਪਣੇ ਘਰੇ ਸੂਈ ਹੈ ਜਾਂ ਸੂਈ ਸਵਾਈ ਲਈ?
ਨਹੀਂ, ਆਪਣੇ ਘਰੇ ਸੂਈ ਆ ਬਾਈ, ਜੇਰ ਦੀ ਫੁੱਲ ਗਾਰੰਟੀ ਆ, ਫੋਨ ਦੇ ਵਿੱਚ ਵੀਡੀਓ ਵੀ ਹੈਗੀ ਆ।
ਸੂੰਦੀ ਦੀ ਵੀਡੀਓ ਹੈ ਆਪਣੇ ਕੋਲ?
ਹਾਂ, ਸੂੰਦੀ ਦੀ ਵੀਡੀਓ ਆਪਣੇ ਕੋਲ ਹੈ।
ਠੀਕ ਹੈ।
ਹਾਂ ਬਾਈ, ਰੇਟ ਬਾਈ ਇਹਦਾ ਹੈਗਾ 30,000 ਰੁਪਿਆ।
ਇਹਦਾ ਰੇਟ ਕੀ ਕਰਦੇ ਹੋ? 30,000।
ਹਾਂ ਬਾਈ,
ਤੋਰੀ। ਦੋਸਤੋ 12 ਦਿਨਾਂ ਦੀ ਸੂਈ, 7 ਲੀਟਰ ਦੁੱਧ ਹੈ। ਵੀਡੀਓ ਬਾਈ ਕਹਿੰਦਾ ਵੀ ਜਦੋਂ ਸੂਈ ਸੀ ਉਹ ਹੈਗੀ ਹੈ ਮੌਕੇ ਤੇ, ਜੇਰ ਦੀ ਵੀਡੀਓ ਹੈਗੀ।
ਬਾਕੀ ਆਏ ਨਹੀਂ ਕੋਈ ਗੱਲ ਬਾਈ, ਜਿਹੜਾ ਇਹਦਾ ਬੱਚਾ ਹੈਗਾ ਥੱਲੇ ਛੱਡ ਕੇ ਬੱਚੇ ਨੂੰ ਕਹੂਗੀ, ਆਏ ਨਹੀਂ ਆਪਾਂ ਵੀ ਕਹਿ ਲਾਂਗੇ ਕਿ ਬਈ ਅਸੀਂ ਮੂਹਰੇ ਬੱਚਾ ਬੰਨ੍ਹਦੇ ਆ, ਥੱਲੇ ਬੱਚਾ ਲਊਗੀ, ਅਗਲਾ ਦੀ ਦੋ ਤਿੰਨ ਡੰਗ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ, ਠੀਕ ਹੈ, ਸਹੀ ਹੈ। ਸੋ ਦੋਸਤੋ ਬੱਚਾ ਵੈਸੇ ਚੱਟਣ ਲੱਗ ਗਈ ਹੈ ਕੋਲ ਆ ਕੇ, ਤੇ ਦੇਸੀ ਗਾਵਾਂ ਦੀ ਨਿਸ਼ਾਨੀ ਹੁੰਦੀ ਹੈ, ਪਾਸੋਂ ਵੀ ਆਉਂਦੀਆਂ ਛੇਤੀ ਬੱਚੇ ਤੇ।
ਹਾਂ
ਲੈ ਚਲ ਬਈ, ਕ੍ਰਾਸ ਬਰੀਡ ਗਾਂ ਦੋਸਤੋ, 30,000 ਰੇਟ ਆ, ਦੁੱਧ 7 ਲੀਟਰ ਹੈ। ਇਹ ਸੂਆ ਪਹਿਲਾ ਹੈ?
ਹਾਂ, ਪਹਿਲਾ ਸੂਆ ਸੂਈ ਆ ਬਾਈ।
ਪਹਿਲਾ ਸੂਆ। ਬੱਚੇ ਦੀ ਖਿੱਚ ਕਰਦੀ ਹੈ ਪੂਰੀ।
ਐ ਪਤਾ
ਇੱਕ ਵੱਛੀ ਤੁਹਾਨੂੰ ਹੀਫਰ ਦਿਖਾ ਦਿੰਨੇ ਆ ਤੋਂ ਬਾਅਦ ਚ ਲਾਸਟ ਉੱਤੇ। ਕੁਲਵੀਰ ਭਾਈ ਜਿਹੜੀ ਲਾਸਟ ਉੱਤੇ ਵੱਛੀ ਦਿਖਾਉਣੀ ਹੈ, ਦੰਦੋਂ ਕਿਵੇਂ ਹੈ?
ਦੰਦੋਂ ਬਾਈ ਪਿਓਰ ਖੀਰੀ, ਆਪਾਂ ਚੈੱਕ ਵੀ ਕਰਾ ਦਿੰਦੇ ਆ।
ਠੀਕ ਹੈ, ਓਕੇ। ਕੀ ਰੇਟ ਰਹਿਣਾ ਇਹਦਾ ਕੁਲਵੀਰ?
ਰੇਟ ਬਾਈ ਇਹਦਾ 15,000 ਰੁਪਿਆ।
15 ਹੈ। ਤੋਰੀ ਬਾਈ।
ਬਾਕੀ ਥਣ ਲਈ ਬਈ ਪੂਰੇ ਚਾਰ ਹੀ ਥਣ ਆ, ਕੋਈ ਫੋਰ ਛਾਲ ਨਹੀਂ।
ਠੀਕ ਹੈ, ਸੋਹਣੇ ਥਣ ਆ ਦੋਸਤੋ, 15,000 ਰੇਟ ਹੈ। ਇਹ ਤੋਂ ਜ਼ਿਆਦਾ ਦਾ ਵੱਛੀ ਦੁੱਧ ਪੀ ਜਾਂਦੀ ਹੈ, ਜੇ ਆਪਾਂ ਸਾਂਭ ਗਏ ਤੇ 3 ਮਹੀਨਿਆਂ ਤੱਕ ਜਾਂਦਾ ਜਾਂਦਾ ਇਦੋਂ ਵੱਧ ਦਾ ਦੁੱਧ ਪੀਊਗੀ ਵੱਛੀ ਜੇ ਤੁਸੀਂ ਸਾਂਭਦੇ ਹੋ। ਹਾਲਾਂਕਿ ਉਹਦੀ ਬਰੀਡ ਕੁਆਲਿਟੀ ਹੋਰ ਹੋ ਸਕਦੀ ਹੈ, ਪਰ ਜੇ ਆਪਾਂ ਇਦਾਂ ਦੀ ਵੱਛੀ ਨੂੰ ਸਾਂਭਣਾ ਹੋਵੇ ਤਾਂ 15,000 ਰੇਟ ਹੈ, 2-3 ਮਹੀਨਿਆਂ 'ਚ ਗੱਭਣ ਹੋ ਜਾਊਗੀ ਜੇ ਚੰਗੀ ਸੇਵਾ ਕਰਦੇ ਹੋ। ਲੈ ਚਲੋ ਬਈ ਬੰਦੇ। ਸੋ ਇਹ ਵੱਛੀ ਦੋਸਤੋ ਫੋਰ ਸੇਲ ਹੈ, ਚਾਰ ਹੀ ਥਣ, ਕੋਈ ਵੀ ਐਕਸਟਰਾ ਥਣ ਨਹੀਂ ਹੈ, ਸ਼ਾਖ ਨਹੀਂ ਹੈ ਕੋਈ ਵੀ। ਇਹ ਤੋਂ ਇਲਾਵਾ ਇਧਰ ਚਾਰ ਗਾਵਾਂ ਤੁਹਾਨੂੰ ਦਿਖਾਤੀਆਂ ਤੇ ਤਿੰਨ ਤੁਹਾਨੂੰ ਇਹ ਤੋਂ ਪਹਿਲਾਂ ਮੈਂ ਮੱਝਾਂ ਦਿਖਾ ਚੁੱਕਿਆ ਇਸੇ ਵੀਡੀਓ 'ਚ। ਸੋ ਟੋਟਲ ਨਗ 8 ਬਣਦੇ ਆ। ਤੁਸੀਂ ਜਿਹੜਾ ਵੀ ਪਸ਼ੂ ਖਰੀਦਣਾ ਚਾਹੋ, ਸ਼ੁਰੂਆਤ 'ਚ ਵੀ ਬੇਨਤੀ ਹੈ ਤੇ ਲਾਸਟ 'ਚ ਵੀ ਬੇਨਤੀ ਕਰ ਦਿੰਦੇ ਆ ਵੀ ਤੁਸੀਂ ਆ ਕੇ ਦੇਖਿਓ, ਤਸੱਲੀ ਕਰਕੇ ਖਰੀਦ ਲਿਓ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।